ਇਹ ਕਹਿੰਦੇ ਜਦੋਂ ਇਹਨਾਂ ਦੀ ਸਭਾ ਦੀ ਸਮਾਪਤੀ ਹੁੰਦੀ ਆ, ਹੁਕਮਨਾਮਾ ਲੈਣ ਤੋਂ ਪਹਿਲਾਂ ਇਹ ਇੱਕ ਜੈਕਾਰਾ ਜਗਾਉਂਦੇ ਆ। ਉਹ ਹੈਗਾ, ਜੋ ਬੋਲੇ ਸੋ ਨਿਹਾਲ। ਕਿਆ ਬੋਲੇ? ਸਤਿ ਸ਼੍ਰੀ ਅਕਾਲ। ਜਿਹੜਾ ਇਹ ਬੋਲੂਗਾ, ਉਹ ਨਿਹਾਲ ਹੋ ਜਾਊਗਾ। ਇਹ ਜੈਕਾਰਾ ਇਹਨਾਂ ਵਾਸਤੇ ਕਹਿੰਦੇ ਐਸੀ ਚੀਜ਼ ਆ, ਉਹ ਮਹਾਰਾਜ ਨੇ ਦੱਸਿਆ ਅੰਗਰੇਜ਼ਾਂ ਨੂੰ ਕਿ ਜਦੋਂ ਇਹ ਕਿਸੇ ਮਿਸ਼ਨ ਵਾਸਤੇ ਤੁਰਦੇ ਆ ਨਾ, ਉਹ ਇਹ ਜੈਕਾਰਾ ਬੁਲਾ ਕੇ ਤੁਰਦੇ ਆ, ਫਿਰ ਚਾਹੇ ਲੱਖ ਰੁਕਾਵਟਾਂ ਆ ਜਾਵੇ, ਫਿਰ ਇਹ ਪਿੱਛੇ ਨਹੀਂ ਮੁੜਦੇ। ਉਹ ਜੈਕਾਰਾ ਇਹਨਾਂ ਵਿੱਚ ਜਜ਼ਬਾ ਭਰਦਾ ਹੈ, ਜੋਸ਼ ਭਰਦਾ ਹੈ, ਇਹਨਾਂ ਨੂੰ ਰਾਜ ਲੈਣ ਵਾਸਤੇ ਉਕਸਾਉਂਦਾ ਹੈ। ਸੌਖੇ ਲਫ਼ਜ਼ਾਂ 'ਚ ਕਹਿ ਲਈਏ ਕਿ ਤੁਸੀਂ ਬੰਦ ਕਰਾਓ। ਅੰਗਰੇਜ਼ਾਂ ਦੇ ਇਹ ਵਿਧਾਨ ਸਭਾ ਦੇ ਵਿੱਚ ਵੀ ਮਤਾ ਪਾਸ ਹੋਇਆ ਹੈ। ਜਿਹੜੇ ਪੜ੍ਹੇ ਲਿਖੇ ਬੰਦੇ ਆ, ਉਸ ਟਾਈਮ ਦਾ ਮਤਾ ਦੇਖ ਸਕਦੇ ਆ ਕਿ ਤਿੰਨੇ ਚੀਜ਼ਾਂ ਦਰਬਾਰ ਸਾਹਿਬ ਤੋਂ ਬੰਦ ਕਰਾਓ, ਹਰਿਮੰਦਰ ਸਾਹਿਬ ਤੋਂ। ਅੰਗਰੇਜ਼ਾਂ ਨੇ ਉਸੇ ਵੇਲੇ ਸਿਧਾਂਤਕ ਸਿੱਖਾਂ ਦੇ